ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਨੇ ਬਣਾਇਆ ਮਨੁੱਖ ਦਾ ਤਨ ਅਤੇ ਮਨ। ਤਨ ਦੀ ਯਾਤਰਾ ਖਤਮ ਹੋ ਜਾਂਦੀ ਹੈ ਸ਼ਮਸ਼ਾਨ ਘਾਟ ਵਿੱਚ। ਮਨ ਦੀ ਯਾਤਰਾ ਖਤਮ ਹੋ ਜਾਂਦੀ ਹੈ ਜਦੋਂ ਮਨੁੱਖ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ, ਪਾਤਸ਼ਾਹ ਹੋ ਜਾਂਦਾ ਹੈ, ਭਗਤ ਹੋ ਜਾਂਦਾ ਹੈ। ਤਨ ਦੀ ਲੋੜ ਹੈ ਭੋਜਨ, ਮਨ ਦੀ ਲੋੜ ਹੈ ਭਜਨ। ਭੋਜਨ ਸਰੀਰ ਦੇ ਵਿੱਚ ਜਿਹੜਾ ਜਾਏਗਾ ਉਹੀ ਮਿੰਝ ਤੇ ਮਾਸ ਤੇ ਖੂਨ ਬਣੇਗਾ। ਭਜਨ ਮੱਤ ਦੇ ਵਿੱਚ ਜਿਹੜਾ ਜਾਏਗਾ ਉਹੀ ਮੱਤ ਨੂੰ ਉੱਚਾ ਚੁੱਕੇਗਾ, ਉਹੀ ਮਨ ਦੀ ਸ਼ਕਤੀ ਬਣੇਗਾ, ਸੁਰਤ ਨੂੰ ਉੱਚਾ ਚੱਕਦਾ। ਗੁਰਬਾਣੀ ਪੜ੍ਹਨਾ, ਕਥਾ ਸੁਣਨਾ, kirtan ਸੁਣਨਾ ਹੋਰ ਗੱਲ ਹੈ, ਭਜਨ ਕਰਨਾ, ਜਪ ਕਰਨਾ ਹੋਰ ਗੱਲ ਹੈ। ਭਾਵ ਯਾਦ ਕਰਨਾ, ਚੇਤੇ ਕਰਨਾ, ਆਪਣੀ ਮੱਤ ਵਿੱਚ ਉਸ ਨੂੰ ਲਿਆਉਣਾ। ਜਪਣ ਦੇ ਨਾਲ ਮਨੁੱਖ ਬਾਣੀ ਦਾ ਰੂਪ ਹੋ ਜਾਂਦਾ ਹੈ, ਪਾਤਸ਼ਾਹ ਹੋ ਜਾਂਦਾ ਹੈ, ਭਗਤ ਹੋ ਜਾਂਦਾ ਹੈ। ਜਪਣ ਦੇ ਨਾਲ ਮਨੁੱਖ ਦੀ ਸੁਰਤ ਉੱਚੀ ਹੋ ਜਾਂਦੀ ਹੈ। ਐਸਾ ਕਿਉਂ? ਕਿਉਂਕਿ ਮਨ ਇੱਕ ਸ਼ਕਤੀ ਹੈ। ਐ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜਿਸ ਤਰ੍ਹਾਂ ਬੱਚਾ ਮਾਂ-ਬਾਪ ਤੋਂ ਜਨਮ ਲੈਂਦਾ, ਬੱਚੇ ਦੇ ਵਿੱਚ ਮਾਂ-ਬਾਪ ਦੇ ਅੰਸ਼ ਮੌਜੂਦ ਹਨ, ਉਸੇ ਤਰ੍ਹਾਂ ਮਨ ਪਰਮਾਤਮਾ ਦਾ ਰੂਪ ਹੈ ਤੇ ਮਨ ਦੇ ਵਿੱਚ ਪਰਮਾਤਮਾ ਦੇ ਅੰਸ਼ ਮੌਜੂਦ ਹਨ। ਪਰਮਾਤਮਾ ਕੀ ਹੈ? ਪਰਮਾਤਮਾ ਇੱਕ ਸ਼ਕਤੀ ਹੈ। ਅਰਦਾਸ ਦੇ ਬੋਲ, ਪ੍ਰਿਥਮ ਭਗੌਤੀ ਸਿਮਰ ਕੈ। ਭਗੌਤੀ ਮੀਨਸ ਇੱਕ ਸ਼ਕਤੀ। ਗਾਵੈ ਕੋ ਤਾਣ, ਤਾਣ ਮੀਨਸ ਇੱਕ ਸ਼ਕਤੀ। ਜੇ ਪਰਮਾਤਮਾ ਇੱਕ ਸ਼ਕਤੀ ਨਾ ਹੋਵੇ, ਪਰਮਾਤਮਾ ਨੂੰ ਪੂਜ ਹੀ ਨਹੀਂ ਸਕਦੇ। ਪਰਮਾਤਮਾ ਇੱਕ ਸ਼ਕਤੀ ਹੈ ਤਾਂ ਇਹ ਮਨ ਵੀ ਇੱਕ ਸ਼ਕਤੀ। ਮਨ ਦੀ ਇਹ ਜਿਹੜੀ ਸ਼ਕਤੀ ਆ, ਇਹ ਧਿਆਨ ਤੇ ਅਸਵਾਰ ਹੋ ਕੇ ਗਮਨ ਕਰਦੀ ਹੈ। ਇਹ ਕਿਸ ਤਰ੍ਹਾਂ ਕੰਮ ਕਰਦੀ ਹੈ? ਇਹ ਧਿਆਨ ਤੇ ਅਸਵਾਰ ਹੋ ਕੇ ਗਮਨ ਕਰਦੀ ਹੈ। ਜਿੱਥੇ ਧਿਆਨ ਮਨੁੱਖ ਦਾ ਜਾਵੇਗਾ, ਉੱਥੇ ਹੀ ਇਹ ਸ਼ਕਤੀ ਗਮਨ ਕਰੇਗੀ। ਧਿਆਨ ਜੇ ਜਪ ਦੇ ਨਾਲ ਨਾ ਜੋੜੀਏ, ਇਸ ਨੂੰ ਖੁੱਲ੍ਹਾ ਛੱਡ ਦਈਏ, ਤਾਂ ਇਹ ਮਨ ਦੀ ਸ਼ਕਤੀ ਢਲਾਨ ਵੱਲ ਨੂੰ ਜਾਵੇਗੀ, ਇੱਕ ਬੁਰਾ ਕਿਰਦਾਰ ਬਣੇਗੀ, ਇੱਕ ਬੁਰਾ ਵਿਕਾਰ ਬਣੇਗੀ। ਪਹਿਲਾਂ ਇਹ ਸ਼ਕਤੀ ਬਣੇਗੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਦਿਖਾਵਾ, ਫਿਲਮੀ ਜੀਵਨ ਜੀਣ ਦੀ ਕੋਸ਼ਿਸ਼। ਅੰਤ ਵਿੱਚ ਜਦੋਂ ਮਨੁੱਖ ਸੰਤੁਸ਼ਟ ਨਹੀਂ ਹੁੰਦਾ ਇਹਨਾਂ ਤੋਂ, ਇਹ ਸ਼ਕਤੀ ਬਣ ਜਾਂਦੀ ਹੈ ਨਸ਼ੇ, ਦੁਰਾਚਾਰ, ਚੋਰੀ, ਲੁੱਟ ਤੇ ਅਪਰਾਧ ਬਣ ਜਾਂਦੀ ਹੈ। ਧਿਆਨ ਨੂੰ ਜੇ ਜਪ ਦੇ ਨਾਲ ਜੋੜ ਦਈਏ ਤਾਂ ਇਹ ਮਨ ਦੀ ਸ਼ਕਤੀ ਉੱਪਰ ਨੂੰ ਉੱਠਦੀ ਹੈ ਤੇ ਇਹ ਮਹਾਨ ਕਿਰਦਾਰ ਬਣ ਜਾਂਦੀ ਹੈ। ਪਹਿਲਾਂ ਇਹ ਬਣਦੀ ਹੈ ਪਰਮ ਆਨੰਦ, ਉੱਚੀ ਮੱਤ, ਗਿਆਨ, ਚੜ੍ਹਦੀ ਕਲਾ, ਸੰਤੋਖ ਤੇ ਗੁਣਵਾਨ ਬਣਾ ਦਿੰਦੀ ਹੈ ਮਨੁੱਖ ਨੂੰ। ਅਖੀਰ ਵਿੱਚ ਇਹ ਰੱਬ ਦਾ ਰੂਪ, ਪਾਤਸ਼ਾਹ ਤੇ ਖਾਲਸਾ ਤੇ ਭਗਤ ਬਣਾ ਦਿੰਦੀ। ਮਨ ਦੀ ਸ਼ਕਤੀ ਨੂੰ ਉੱਚਾ ਕਰਨ ਵਾਸਤੇ ਹੈ ਜਪ ਸ਼ਬਦ ਗੁਰਬਾਣੀ ਦਾ, ਜਪ ਸ਼ਬਦਾਂ ਦਾ, ਜਪ ਗੁਰਬਾਣੀ ਦਾ। ਇਤਨੀ ਵਿਚਾਰ ਕਬੂਲ ਕਰਨਾ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਸ਼ਮਾ, ਜੇ ਕੋਈ ਗੁਸਤਾਖੀ ਹੋ ਗਈ ਹੋਵੇ, ਪਰਮਾਤਮਾ ਦਾ ਕੂਕਰ ਜਾਣ ਕੇ, ਆਪ ਦੇ ਚਰਨ ਕਮਲਾਂ ਦੀ ਧੂੜ ਜਾਣ ਕੇ ਗੁਸਤਾਖੀ ਮਾਫ ਕਰਨਾ ਜੀ। ਰੱਬ ਅੱਗੇ ਅਰਦਾਸ ਬੇਨਤੀ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਕਥਾ ਦਾ ਬਲ ਬਖਸ਼ਣਾ। ਪਰਮਾਤਮਾ ਬਖਸ਼ਣ ਯੋਗ ਨੇ, ਆਪੇ ਬਖਸ਼ ਲੈਣਗੇ। ਦਾਸ ਦੀ ਇਸ ਕੂਕਰ ਦੀ ਫਤਿਹ ਕਬੂਲ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।